ਹਾਂਜੀ ਮਿੱਤਰੋ, ਪਿੰਡ ਢਿਲਵੀਂ ਤਿੱਸਰ ਪੈ ਗਈ ਆ। ਤਿੰਨ ਕਬੂਤਰ ਉੱਡੇ ਸੀ ਤਿੱਸਰ 'ਚ, ਇੱਕ ਕਾਂਤਾ ਪੱਖੀ, ਇੱਕ ਗਿੱਲ ਕੋਟ ਸੁਖੀਆ, ਇੱਕ ਆਪਣਾ ਕਬੂਤਰ ਆ। ਇੱਕ ਨੀਵਾਂ ਫਿਰਦਾ ਕਬੂਤਰ, ਦੋ ਉੱਚੇ ਫਿਰਦੇ ਆ। ਕਬੂਤਰ ਇਹ ਨੀਵੀਂ ਛੱਤ ਦਾ ਨੀਵਾਂ ਹੀ ਫਿਰਦਾ ਤੇ ਬਾਕੀ ਦੋ ਕਬੂਤਰ ਉੱਚੇ ਆ, ਉਹ ਇੱਕੋ ਜਿਹੇ ਫਿਰਦੇ ਆ। ਆਹ ਬਾਈ ਜਿਨ੍ਹਾਂ ਦੇ ਕਬੂਤਰ ਆ, ਸਾਰੇ ਬੈਠੇ ਆ। ਲਓ ਮਿੱਤਰੋ, ਹੋ ਗਈਆਂ ਵਧਾਈਆਂ। 3 ਵਜੇ ਦੋ ਕਬੂਤਰ ਰਹਿ ਗਏ, ਇੱਕ ਗਿੱਲ ਕੋਟ ਸੁਖੀਆ, ਇੱਕ ਆਪਣਾ ਸੀਗਾ। ਤੇ ਬਹਾਉਣ ਲੱਗੇ ਪਏ ਆ, ਕਬੂਤਰ ਫਿਰਦੇ ਉੱਚੇ, ਦੂਜਾ ਕਬੂਤਰ ਬਹਿ ਗਿਆ ਸੀ 3 ਵਜੇ। ਲਓ ਮਿੱਤਰੋ, ਆਹ ਬਾਈ ਹੈਗਾ ਢਿਲਵਾਂ ਦਾ ਤੇ ਇਹ ਕਬੂਤਰ ਆਪਣਾ ਆਵਾਜ਼ਾਂ ਦੇ ਲਾਉਂਦਾ, ਆਵਾਜ਼ ਮਾਰਦਾ। ਵੇਖੋ, ਕਰੋ ਚੈੱਕ ਬਾਈ, ਆਵਾਜ਼ ਮਾਰਦਾ ਜਿਵੇਂ।
ਆ ਜਾ, ਆ ਜਾ। ਆ ਜਾ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ। ਆ ਜਾ। ਆ ਜਾ, ਆ ਜਾ, ਆ ਜਾ। ਆ ਜਾ ਰੇ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ। ਆ ਜਾ, ਆ ਜਾ ਰੇ, ਆ ਜਾ। ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ। ਆ ਜਾ, ਆ ਜਾ।
ਬਾਈ ਦੀ ਆਵਾਜ਼ ਪਰਲੀ ਫਿਰਨੀ ਸੁਣਦੀ ਏ। ਕਰੀਂ ਇੱਧਰ ਮੂੰਹ ਬਾਈ। ਵੇਖੋ ਬਾਈ, ਢਿਲਵਾਂ ਦਾ ਮੁੰਡਾ ਇਹ। ਆਉਂਦਾ, ਆਉਂਦੀ ਆ ਆਵਾਜ਼ ਤੇ ਆਉਂਦੇ ਆ।
ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ। ਆ ਜਾ। ਆ ਜਾ ਰੇ, ਆ ਜਾ, ਆ ਜਾ, ਆ ਜਾ।
ਕਬੂਤਰ ਹਜੇ ਉੱਚੇ ਫਿਰਦੇ, ਬਹਿਣ ਦੀ ਚੱਸ ਨਹੀਂ ਕਰਦੇ, ਦੋਵੇਂ ਇਕੱਠੇ ਫਿਰਦੇ ਆ। ਇੱਧਰ ਬਾਈ ਗਿੱਲ ਕੀ ਛਤਰੀ ਲੱਗੀ ਵੀ ਆ ਕੋਟ ਸੁਖੀ ਵਾਲੇ ਦੀ, ਤੇ ਇੱਧਰ ਆਪਣੀ ਲੱਗੀ ਵੀ ਏ ਛਤਰੀ।
ਆ ਜਾ ਰੇ, ਆ ਜਾ, ਆ ਜਾ, ਆ ਜਾ।
ਪਿੰਡ ਢਿਲਵੀਂ ਤਿੱਸਰ ਦੀ ਬਾਜੀ ਤੇ ਤਿੰਨ ਕਬੂਤਰ ਉੱਡੇ ਸੀ ਤੇ ਦੋ ਕਬੂਤਰਾਂ ਨੇ ਸਾਂਝੀ ਕਰ ਲਈ 3 ਵਜੇ। ਇੱਕ ਗਿੱਲ ਕੋਟ ਸੁਖੀਆ, ਇੱਕ ਆਪਣਾ ਸੀਗਾ ਬਿੱਟੂ ਮਚਾਕੀ, ਭਾਊ ਬੀਲੇ ਵਾਲਾ, ਜਗਤਾਰ ਡੋੜ, ਦਾਣਾ ਫਰੀਦਕੋਟ, ਮੰਗਾ ਢਿਲਵਾਂ ਤੇ ਲੱਭੀ ਢਿਲਵਾਂ।